ਠੀਕ ਹੈ, ਉਹ ਭਲੇ ਦੀ ਭਾਈ ਗੱਲ ਕਰਦੇ ਆ, ਨਹੀਂ ਸੁਣਨੀ ਤੁਸੀਂ ਨਹੀਂ ਕਰਨੀ, ਕਦੋਂ ਕਰੋ ਜਿੱਦਾਂ ਮਰਜ਼ੀ, ਸਾਡਾ ਥੋੜੀ ਕੋਈ ਨੁਕਸਾਨ ਆ। ਸਾਡਾ ਸਾਡੀ ਰੋਟੀ ਖੋਲੋਗੇ ਤੁਸੀਂ? ਹੈ ਕੋਈ ਕਥਾਕਾਰ ਜਿਹੜਾ ਇਹ ਗੱਲ ਕਹਿੰਦਾ ਹੋਵੇ ਵੀ ਜੇ ਆਹ ਕੰਮ ਕਰ ਦਿੱਤਾ ਅਸੀਂ Harnek ਹੁਣਾਂ ਦਾ ਰੁਜ਼ਗਾਰ ਬੰਦ ਕਰ ਦੇਣਾ ਸੀ?
ਹੂੰ ਹੂੰ
ਕਿਹੜਾ ਆ? ਕੀ ਕਰੋਗੇ ਤੁਸੀਂ? ਰੇਡੀਓ ਸੁਣ ਕੇ ਅਹਿਸਾਨ ਕਰਦੇ ਸਾਡੇ ਉੱਤੇ? ਮੈਂ ਗਰੰਟੀ ਦੇ ਦਿੰਦਾ ਤੁਹਾਤੋਂ ਰਿਹਾ ਨਹੀਂ ਜਾਣਾ, ਤੁਹਾਨੂੰ ਨੀਂਦ ਨਹੀਂ ਆਉਣੀ ਰਾਤ ਨੂੰ, ਤੁਸੀਂ ਤਾਂ ਬੁੜਕ ਬੁੜਕ ਕੇ ਉੱਠਣਾ ਦੇਖਿਓ। ਤੁਸੀਂ ਦੋ ਚਾਰ ਸਾਲ ਹੋਰ ਠਹਿਰ ਲਓ, ਲੋਕਾਂ ਨੇ ਸਾਡੇ ਥੋੜ੍ਹਾ ਕਹਿਣ ਦੀ ਗੱਲ ਆ, ਜਿੰਨੀ ਤੇਜ਼ੀ ਨਾਲ ਸਾਨੂੰ ਤਾਂ ਬਦਨਾਮੀ ਮਿਲੀ ਜਾਂਦੀ ਆ ਵੀ ਰੇਡੀਓ ਵਾਲੇ ਕਹਿੰਦੇ ਆ।
ਹੂੰ ਹੂੰ yeah yeah
ਇੰਨਾ ਗਿਆਨ ਤਾਂ ਹੁਣ ਕੱਲੇ ਕੱਲੇ ਬੱਚੇ ਨੂੰ ਆ, ਆ ਜਿਹੜੀਆਂ ਗੱਲਾਂ ਕਿਹਨੂੰ ਨਹੀਂ ਪਤਾ ਇਹ ਗੱਲਾਂ ਦਾ?
yeah ਹੂੰ
ਠੀਕ ਹੈ, ਇਹ ਤਾਂ ਤੁਸੀਂ ਕਥਾਕਾਰ, ਮੈਂ ਕਹਿੰਦਾ ਪਿੰਡ ਦੇ ਵਿੱਚ ਚੱਲ ਜਿਓ, ਤੁਹਾਨੂੰ ਲੋਕਾਂ ਨੇ ਘੇਰ ਲੈਣਾ ਉੱਥੇ।
yeah yeah
ਠੀਕ ਹੈ, ਸਾਡਾ ਰੇਡੀਓ ਬੰਦ ਕਰ ਕਰਾ ਕੇ ਨਹੀਂ ਤੁਹਾਡਾ ਸਰ ਜਾਣਾ, ਅਸੀਂ ਚੁੱਪ ਕਰ ਜਾਣੇ ਜੇ ਕਿਸੇ ਨੂੰ ਇਹ ਲੱਗਦਾ ਆ। ਜਿਹੜੇ Dasam Granth ਨੂੰ ਮੰਨਣੇ ਵਾਲੇ ਆ, ਚਾਹੇ ਉਹ ਅਕਾਲ ਤਖਤ ਦੇ ਜਥੇਦਾਰ ਆ, ਚਾਹੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਆ, ਚਾਹੇ ਡੇਰਿਆਂ ਟਕਸਾਲਾਂ ਵਾਲੇ ਆ, ਦਮਦਮੀ ਟਕਸਾਲ ਵਾਲੇ ਆ, ਅਖੰਡ ਕੀਰਤਨੀ ਜਥੇ, ਜਿਹੜੇ ਵੀ Dasam Granth ਨੂੰ ਸਮੁੱਚੇ ਨੂੰ ਗੁਰੂ ਮੰਨਦੇ ਆ, ਉਹਨਾਂ ਨੂੰ ਜਿਹੜੇ ਇਹ ਵੀ ਕਹਿੰਦੇ ਆ ਨਾ ਵੀ ਨਹੀਂ ਜੀ ਨਹੀਂ ਅਸੀਂ ਸਾਰੇ ਨੂੰ ਗੁਰੂ ਨਹੀਂ ਮੰਨਦੇ, ਉਹਨਾਂ ਨੂੰ ਵੀ ਬੇਨਤੀ ਆ ਭਈ ਉਹ ਜ਼ਰੂਰ ਜਿਹੜਾ ਇਹਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਹੋਣ ਵਾਲਾ ਮੁੱਦਾ ਆ, ਉਹਦੇ ਉੱਤੇ ਜ਼ਰੂਰ ਉਹ ਕੰਮ ਕਰਨ।
ਹੂੰ yeah
ਉਹ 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 ਬੜਾ ਜ਼ਰੂਰੀ ਆ। ਜੇ ਉਹ ਨਹੀਂ ਕਰ ਰਹੇ ਤੇ ਇਹਦਾ ਮਤਲਬ ਬੇਈਮਾਨੀ ਕਰ ਰਹੇ ਆ, ਉਹ ਸਿਰਫ ਡੰਗ ਟਪਾ ਰਹੇ ਆ।
yeah ਹੂੰ ਹੂੰ
ਉਹ ਇਦਾਂ ਇਦਾਂ ਉਹਨਾਂ ਨੂੰ ਜਾ ਕੇ ਇਹ ਕਹਿੰਦੇ ਹੋਣੇ ਵੀ ਅਸੀਂ ਤਾਂ ਜੀ ਮੰਨਦੇ ਹਾਂ, ਸਾਡੇ ਕੋਲ ਆ ਕੇ ਇਹ ਕਹੀ ਜਾਂਦੇ ਹੋਣੇ ਆ ਵੀ ਨਾ ਜੀ ਅਸੀਂ ਉਹਨੂੰ ਉਹਨੂੰ ਗੁਰੂ ਦੇ ਬਰਾਬਰ ਥੋੜੀ ਮੰਨਦੇ ਹਾਂ, ਉਹਦੇ ਨਾਲ ਨਹੀਂ ਸਰ ਜਾਣਾ।
yeah yeah ਹੂੰ yeah
ਤੇ ਆਪਾਂ ਜਿਹੜੀਆਂ ਨਿਤਨੇਮ ਦੀਆਂ ਬਾਣੀਆਂ ਦੀ ਗੱਲ ਆ, ਰਚਨਾਵਾਂ ਦੀ ਗੱਲ ਆ, ਉਹ ਜਿੱਥੋਂ ਵੀ ਹੈਗੀਆਂ, ਜਿੱਦਾਂ ਮਰਿਆਦਾ ਦੇ ਵਿੱਚ ਲਿਖੀਆਂ ਆ, ਉਹਨੂੰ ਇਸੇ ਤਰੀਕੇ ਨਾਲ ਅੰਮ੍ਰਿਤ ਸੰਚਾਰ ਦੇ ਲਈ ਸਾਰਿਆਂ ਦੇ ਲਈ ਮੰਨਿਆ ਜਾ ਸਕਦਾ ਆ।
yeah ਹੂੰ
ਜਿਹੜੇ ਨਹੀਂ, ਜਿਹੜੇ ਜ਼ਿਆਦੇ ਜ਼ਿਆਦੇ ਵੱਖਰਾ ਕੁਝ ਕਰਨਾ ਚਾਹੁੰਦੇ ਆ ਬਿਨਾਂ ਕੁਝ ਤੈਅ ਕਰਨੇ ਤੋਂ, ਉਹ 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 ਆਪ ਆਪਣਾ ਕੰਮ ਕਰੀ ਜਾਣ, ਪਰ ਸਾਡੇ ਲਈ ਅਸੀਂ ਆਪਣਾ ਪੱਖ ਦੱਸ ਦਿੱਤਾ ਤੁਹਾਨੂੰ।
yeah yeah ਹੂੰ yeah
ਅਸੀਂ ਚਾਹੁੰਦੇ ਆ ਕਿ ਇਸ ਤਰੀਕੇ ਨਾਲ ਇਹਦੇ ਉੱਤੇ ਵਿਚਾਰ ਜੇ ਹੋ ਜਵੇ, ਜੇ ਉਹ ਸਟੈਪ ਲੈ ਲੈਂਦੇ ਆ, ਤੇ ਜੇ ਉਹ ਨਹੀਂ ਲੈਂਦੇ ਫਿਰ ਤੁਸੀਂ ਇਹ ਇਹ ਖਿਆਲ ਰੱਖਿਓ ਭਾਈ, ਐਵੇਂ ਇਹਨੂੰ ਵਾਰਨਿੰਗ ਨਾ ਜਾਣਿਓ।
yeah
ਅਸੀਂ ਬੜੀ ਸਹਿਜ ਦੇ ਨਾਲ ਜਿਹੜਾ ਇੱਕ ਇੱਕ ਚਰਿੱਤਰ ਪੜ੍ਹ ਰਹੇ ਹਾਂ, ਜਿਹੜੇ Dasam Granth ਨੂੰ ਮੰਨਣੇ ਵਾਲੇ ਆ, ਟਕਸਾਲ ਵਾਲੇ ਆ, ਇੱਕ ਗੱਲ ਉਹਨਾਂ ਨੂੰ ਇਮਾਨਦਾਰੀ ਨਾਲ ਦੇਖਣੀ ਚਾਹੀਦੀ, ਪਰਖਣੀ ਚਾਹੀਦੀ ਆ। ਜੇ Panthpreet Singh ਧੁੰਦਾ ਜੀ, ਜਿਨ੍ਹਾਂ ਦੇ ਨਾਲ ਇੰਨੇ ਸਾਲਾਂ ਦਾ ਸਾਡਾ ਪਿਆਰ ਸੀ, ਜੇ ਉਹਨਾਂ ਦੇ ਬਾਰੇ ਅਸੀਂ ਇਹ ਗੱਲਾਂ ਕਹਿ ਸਕਦੇ ਹਾਂ, ਜੇ ਉਹਨਾਂ ਦੇ ਉੱਤੇ ਅਸੀਂ ਇਹ ਸਟੈਂਡ ਲੈ ਸਕਦੇ ਹਾਂ, ਤੇ ਤੁਹਾਡੇ ਬਾਰੇ ਅਸੀਂ ਇਦਾਂ ਨਹੀਂ ਕਰਨ ਲੱਗੇ ਵੀ ਐਵੇਂ ਪਿੱਛੇ ਨੂੰ ਮੁੜ ਜਾਂਗੇ।
ਹੂੰ
ਅਸੀਂ ਕਹਿੰਦੇ ਹਾਂ ਇੱਥੋਂ ਰੇਡੀਓ ਤੋਂ ਵੀ ਅਸੀਂ ਤਾਂ ਤਿੰਨ ਚਾਰ ਜਣੇ ਹੀ ਆ, ਇਹ ਸਾਡਾ ਕਹਿਣਾ ਆ। ਇਹਦੇ ਉੱਤੇ ਤੁਸੀਂ ਸ਼ਰਮ ਕਰ ਲਿਆ ਕਰੋ। ਜੇ ਭਾਂਡੇ ਦਾ ਮੂੰਹ ਖੁੱਲਾ ਹੋਵੇ ਕਹਿੰਦੇ ਤੇ ਕੁੱਤੇ ਨੂੰ ਸ਼ਰਮ ਕਰ ਲੈਣੀ ਚਾਹੀਦੀ ਆ।
ਤੁਸੀਂ ਇਸ ਗੱਲ ਦੀ ਸ਼ਰਮ ਕਰ ਲਿਆ ਕਰੋ ਥੋੜੀ ਬਹੁਤੀ ਵੀ ਵੀ ਇਹ ਇਹ ਇਹਨਾਂ ਦੇ ਅਰਥ ਇਹ ਨਹੀਂ ਹੈਗੇ।
ਯਾ
ਤੇ ਉਹ ਅਸੀਂ ਕਹਿ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਹੈਗਾ ਇਦਾਂ ਆ।
ਜੀ ਹੂੰ ਹੂੰ ਯਾ
ਠੀਕ ਹੈ ਜੀ। ਫਿਰ ਤੁਸੀਂ ਤੁਸੀਂ ਜਦੋਂ ਜਦੋਂ ਲੱਗ ਉਹ ਵੀ ਇੱਕ ਅਸੀਂ ਲਿਮਟਿਡ ਟਾਈਮ ਆ, ਇੱਕ ਨਿਸ਼ਚਿਤ ਟਾਈਮ ਆ ਜਦੋਂ ਤੱਕ ਅਸੀਂ ਇਹ ਗੱਲ ਕਹਿੰਦੇ ਆ।
ਯਾ ਹੂੰ
ਇਹ ਤੋਂ ਇਹ ਤੋਂ ਗਾਹਾਂ ਤੁਸੀਂ ਦੇਖ ਲਿਓ, ਲੋਕਾਂ ਨੇ ਫੈਸਲੇ ਆਪ ਲੈ ਲੈਣੇ ਆ, ਸੰਸਥਾਵਾਂ ਖੜ ਜਾਣੀਆਂ, ਮੁੜ ਕੇ ਨਹੀਂ ਤੁਹਾਡਾ ਕੋਈ ਇਦਾਂ ਦਾ ਜਿਹੜਾ ਆ ਥਾਂ ਪਤਾ ਲੱਗਣਾ।
ਯਾ
ਠੀਕ ਹੈ,
ਬਿਲਕੁਲ, ਜਦੋਂ ਲੋੜ ਹੈ, ਜੇ ਵੇਲੇ ਸਿਰ ਜੇ ਤੁਸੀਂ ਨਹੀਂ ਨਾਲ ਖੜ ਸਕਦੇ, ਜਦੋਂ ਔਖਾ ਟਾਈਮ ਹੈ ਹੁਣ ਪੰਥ ਦੇ ਉੱਤੇ ਹੁਣ, ਕਿਉਂਕਿ ਸਾਡੇ ਕੋਲੇ ਕੋਈ ਸੰਸਥਾਵਾਂ ਨਹੀਂ, ਕੋਈ ਸਟਰਕਚਰ ਨਹੀਂਗਾ, ਕੋਈ ਸਾਡੇ ਕੋਲੇ ਐਸੀ ਰੂਪਰੇਖਾ ਨਹੀਂ ਕਰਨ ਦੀ, ਹੁਣ ਜ਼ਰੂਰਤ ਹੈ ਵਿਦਵਾਨਾਂ ਦੇ, ਜਿਹੜੀ ਵਿਦਵਤਾ ਤੁਹਾਡੇ ਕੋਲੇ ਹੈਗੀ ਹੈ।
ਹਾਂ ਜਾਂ ਹਾਂ, ਜਿਹੜੇ ਕਥਾਕਾਰ ਆ ਉਹਨਾਂ ਦੇ ਲਈ ਵੀ ਆ, ਤੇ ਜਿਹੜੇ ਦੂਜੇ ਪਾਸੇ ਦੋਹਾਂ ਧਿਰਾਂ ਦੇ ਲਈ ਜਾਣੀ ਹੈਗਾ ਵੀ ਹੁਣ ਜਿਹੜਾ ਟਾਈਮ ਆ, ਵੀ ਟਕਸਾਲੀਆਂ ਨੂੰ ਵੀ ਬੇਨਤੀ ਹੈ ਵੀ ਆਹ ਟਾਈਮ ਆ, ਉਹ ਫੈਸਲਾ ਲੈਣ ਜੇ ਕੋ ਲੈਣਾ ਸੁਚਾਰੂ।
ਯਾ ਯਾ ਯਾ
ਠੀਕ ਆ, ਜਥੇਦਾਰਾਂ ਨੂੰ ਕਹਿ ਕੇ ਜਿੱਥੇ ਪ੍ਰਕਾਸ਼ ਹੋਇਆ ਆਪ ਚੁਕਵਾ ਦੇਣ, ਉਹਦੀਆਂ ਫੋਟੋ ਪਾਉਣ, ਸਬੂਤ ਦੇਣ ਉਹਨਾਂ ਨੂੰ, ਕਹਿਣ ਵੀ ਫੇਰ ਫੇਰ ਅਸੀਂ ਮੰਨਾਂਗੇ ਵੀ ਚਾਹੁੰਦੇ ਆ ਕੌਮ ਦੇ ਵਿੱਚ ਇੱਕ ਹੋਵੇ, ਨਹੀਂ ਤਾਂ ਬਕਵਾਸ ਕਰਦੇ ਕੁੱਤੇ ਆ, ਭੌਂਕਦੇ ਭੌਂਕਣ ਦਿਓ, ਪ੍ਰਵਾਹ ਨਹੀਂ ਸਾਨੂੰ, ਦੇਖਿਓ ਤੁਹਾਡਾ ਬਣਾਉਣੀ ਕੀ ਆ, ਤਕੜੇ ਹੋ ਕੇ ਰਹੋ ਜਰਾ।
ਹੂੰ ਯਾ
ਇੱਕ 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 ਦੱਸ ਦਿੰਨੇ ਆ ਵੀ ਜਿਹੜਾ ਟਾਰਗੇਟ ਅਸੀਂ ਐਵੇਂ ਨਹੀਂ ਹਵਾ 'ਚ ਤੀਰ ਨਹੀਂ ਅਸੀਂ ਛੱਡ ਰਹੇ, ਧੁੰਮੇ ਹੁਣਾਂ ਦਾ ਨਾਂ ਲੈ ਕੇ ਅਸੀਂ ਤੁਹਾਡੇ Dasam Granth ਨੂੰ ਹੱਥ ਪਾਇਆ, ਤੁਸੀਂ ਕਹਿੰਦੇ ਗੁਰੂ ਦੀ ਬਾਣੀ ਆ, Tria Charitar ਨੂੰ ਹੱਥ ਪਾਇਆ, ਅਸੀਂ ਗੋਲ ਮੋਲ ਗੱਲਾਂ ਨਹੀਂ, ਪੰਥ ਪ੍ਰੀਤ ਨਹੀਂ ਹੈ ਵੀ ਅਸੀਂ ਬਿਨਾਂ ਨਾਂ ਲਾਈ ਤੋਂ ਗੱਲਾਂ ਕਹਿ ਰਹੇ ਹਾਂ ਵੀ ਮੁੜ ਕੇ ਕਹਾਂਗੇ ਵੀ ਨਹੀਂ ਤਾਂ ਮੈਂ ਤਾਂ ਇਹੀ ਕਹੀ ਸੀ ਵੀ ਇੱਥੇ ਲੱਗਾ ਤੀਰ, ਵੀ ਬੰਦਾ ਕਹੇ ਵੀ ਨਹੀਂ ਆ ਤਾਂ ਯਾਰ ਇੱਧਰਲੇ ਪਾਸੇ ਲੱਗ ਗਿਆ ਜਾ ਕੇ, ਨਹੀਂ ਇੱਥੇ ਮਾਰਿਆ ਸੀ ਮੈਂ ਤਾਂ, ਇਹਨੂੰ ਤਾਂ ਟਾਰਗੇਟ ਕਰਕੇ ਮਾਰਿਆ ਸੀ ਮੈਂ, ਹਨਾ।
ਯਾ ਹੂੰ ਯਾ
ਵੀ ਹੁਣ ਬੰਦਾ ਕਹੇ ਗੋਲਾਂ 'ਚ ਬੋਲ ਵੀ ਦਸ ਕਿੱਕਾਂ ਮਾਰੀਆਂ ਤੇ ਗੋਲਾਂ 'ਚ ਨਹੀਂ ਜਾ, ਨਹੀਂ ਨਹੀਂ ਮੈਂ ਤਾਂ ਬਾਹਰ ਆ ਜਿਹੜੇ ਬਾਹਰ ਦੇਖਦੇ ਇਹਨਾਂ ਦੇ ਮਾਰ ਰਿਹਾ ਨਾ ਮੈਂ ਤਾਂ, ਇਹ ਇੱਦਾਂ ਇੱਥੇ ਤਾਂ ਟਾਰਗੇਟ ਕਰਦਾ ਮੈਂ, ਇੱਦਾਂ ਨਹੀਂ ਹੈਗੀ, ਅਸੀਂ ਨਹੀਂ ਤਾਂ ਕਰਨੀ।
ਹੂੰ ਹੂੰ ਯਾ ਹੂੰ ਯਾ
ਠੀਕ ਹੈ ਜੀ, ਚਲੋ ਧੰਨਵਾਦ ਜੀ। ਆਪਾਂ ਕਰੀਏ ਪੜ੍ਹ ਲਈਏ ਚਰਿੱਤਰ। ਦੋਹਰਾ। ਬਜਵਾਰਾ ਨਾਂ ਦੇ ਇੱਕ ਨਗਰ ਵਿੱਚ ਕੇਵਲ ਨਾਂ ਦਾ ਇੱਕ ਬਣੀਆ ਰਹਿੰਦਾ ਸੀ। ਉਹ ਦਿਨ ਰਾਤ ਪਠਾਣ ਦੇ ਘਰ ਦੇ ਸਾਰੇ ਕੰਮ ਕਰਦਾ ਸੀ। ਚੌਪਈ। ਉਹਦੇ ਘਰ ਸੁੰਦਰ ਇਸਤਰੀ ਰਹਿੰਦੀ ਸੀ, ਉਸ ਨੂੰ ਜਗਤ ਪੁਹਪਵਤੀ ਕਹਿੰਦਾ ਸੀ। ਇੱਕ ਬੰਕੇ ਨਾਂ ਦੇ ਵਿਅਕਤੀ ਨਾਲ ਉਸਨੇ ਪ੍ਰੇਮ ਪਾਲ ਲਿਆ ਅਤੇ ਕੇਵਲ ਨੂੰ ਮਨੋਂ ਭੁਲਾ ਦਿੱਤਾ। ਦੋਹਰਾ। ਇੱਕ ਦਿਨ ਕੇਵਲ ਕਿਸੇ ਕੰਮ ਲਈ ਘਰ ਗਿਆ। ਉਸਨੇ ਕੀ ਵੇਖਿਆ ਕਿ ਉਹਦੀ ਆਪਣੀ ਇਸਤਰੀ ਤੇ ਪ੍ਰੇਮੀ ਬਰਾਜੇ ਹੋਏ ਹਨ। ਚੌਪਈ। ਜਦ ਉਸ ਇਸਤਰੀ ਨੇ ਪਤੀ ਨੂੰ ਆਉਂਦਿਆਂ ਵੇਖਿਆ ਤਾਂ ਮਨ ਵਿੱਚ ਇਹ ਚਰਿੱਤਰ ਬਣਾਇਆ, ਉਹਦੇ ਮੂੰਹ ਉੱਤੇ ਸੌ ਜੁੱਤੀਆਂ ਮਾਰੀਆਂ ਤੇ ਕਿਹਾ ਕਿ ਪਠਾਣ ਨੂੰ ਛੱਡ ਕੇ ਇੱਥੇ ਕਿਉਂ ਆਇਓ? ਪਈ ਸਮਝ ਕਿ ਨਹੀਂ? ਪਤੀ ਦੇ ਮਾਰੀਆਂ ਹੋਣੀਆਂ ਫਿਰ।
ਅੱਗੇ ਪੜ੍ਹ ਲਓ ਸ਼ਾਇਦ ਜਿਹਦੇ ਵੱਜੀਆਂ ਆਪੇ ਬੋਲੂਗਾ ਉਹ।
ਹੂੰ ਜਹ ਚਿੱਤ ਮੈਂ ਚਰਿੱਤਰ ਬਣਾਇਸ, ਸੌ ਛਿੱਤਰ ਤੇ ਮੂੰਡ ਲਗਾਇਓ, ਸ਼ੋਰ ਪਠਾਣ ਕਿਉਂ ਘਰ ਆਇਓ। ਠੀਕ ਹੈ ਜੀ।
ਨਹੀਂ, ਆਪਾਂ ਗਾਹਾਂ ਬਾਅਦ ਜਾਂਦੇ ਹਾਂ। ਪਹਿਲਾਂ ਵੀ ਬਜਵਾਰਾ ਨਾਂ ਦੇ ਨਗਰ 'ਚ ਕੇਵਲ ਨਾਂ ਦਾ ਬਣੀਆ ਰਹਿੰਦਾ ਸੀ।
ਹੂੰ
ਉਹ ਦਿਨ ਰਾਤ ਪਠਾਣ ਦੇ ਘਰ ਦੇ ਸਾਰੇ ਕੰਮ ਕਰਦਾ ਸੀ।
ਯ ਯ
ਠੀਕ ਹੈ। ਅੱਛਾ, ਉਹਦੇ ਘਰ ਸੁੰਦਰ ਇਸਤਰੀ ਰਹਿੰਦੀ ਸੀ ਬਣੀਏ ਦੇ, ਤੇ ਉਹ ਜਗਤ ਉਸ ਨੂੰ ਜਗਤ ਪੁਹਪਵਤੀ ਕਹਿੰਦਾ ਸੀ ਨਾ। ਉਹ ਬੰਕੇ ਨਾਂ ਦੇ ਵਿਅਕਤੀ ਨਾਲ ਉਹਨੇ ਪ੍ਰੇਮ ਪਾਲ ਲਿਆ ਤੇ ਕੇਵਲ ਨੂੰ ਭੁਲਾ ਦਿੱਤਾ, ਹਨਾ।
ਹੂੰ
ਇੱਕ ਦਿਨ ਕੇਵਲ ਕਿਸੇ ਕੰਮ ਲਈ ਘਰ ਆਇਆ ਪਠਾਣ ਦੇ ਘਰੋਂ।
ਹੂੰ
ਉਹਨੇ ਕੀ ਵੇਖਿਆ ਵੀ ਉਹਦੀ ਪਤਨੀ ਆਪਣੇ ਪ੍ਰੇਮੀ ਨਾਲ, ਉਹਦੀ ਹਾਂ ਬੰਕੇ ਨਾਲ, ਹਾਂ ਮੈਨੂੰ ਨਾਮ ਵੀ ਚੇਤੇ ਹੋ ਗਿਆ।
ਬੰਕੇ ਨਾਲ।
ਬੰਕਾ ਤਾਂ ਇਦਾਂ ਕਹਿੰਦਾ ਇਹਦਾ ਨਾਲ ਪੜਦਾ ਰਿਹਾ ਹੁੰਦਾ ਨਾ
ਉਹਨੇ ਸ਼ਾਇਦ ਆਪਾਂ ਚੰਗੀ ਤਰ੍ਹਾਂ ਵਿਆਖਿਆ ਜੀ
ਬੰਕੇ।
ਅੱਗੇ।
ਅੱਛਾ ਅੱਛਾ ਦੁਬਾਰਾ। ਅੱਛਾ, ਪੋਪਵਤੀ ਨੇ ਕੀ ਕਿਹਾ ਸੀ? ਚਲੋ, ਤੇ ਉਹ ਅੱਛਾ ਉਹ ਉਹ ਜਦੋਂ ਆਇਆ ਕੇਵਲ ਘਰ ਤੇ ਉਹ ਬੰਕੇ ਦੇ ਨਾਲ ਉਹ ਬਰਾਜੀ ਹੋਈ ਸੀ ਨਾ।
ਹੂੰ
ਜਦ ਉਸ ਇਸਤਰੀ ਨੇ ਪਤੀ ਨੂੰ ਆਉਂਦਾ ਵੇਖਿਆ ਤਾਂ ਮਨ ਵਿੱਚ ਚਰਿੱਤਰ ਬਣਾਇਆ, ਉਹਦੇ ਮੂੰਹ ਤੇ ਸੌ ਜੁੱਤੀਆਂ ਮਾਰੀਆਂ ਤੇ ਉਹਨੂੰ ਕਹਿੰਦੀ ਪਠਾਣ ਦਾ ਘਰ ਛੱਡ ਕੇ ਇੱਥੇ ਕਿਉਂ ਆਇਆ?
ਹੂੰ ਘਰ ਵਾਲੇ ਨੂੰ, ਕਿਉਂਕਿ ਪਠਾਨ ਦੇ ਕੰਮ ਕਰਦਾ ਸੀ ਨਾ ਉਹ।
ਪਤੀ ਨੂੰ, ਘਰ ਵਾਲੇ। ਹਾਂ, ਹੁਣ ਬਣੀ ਗੱਲ ਨਾ।
ਹਾਂ
ਦੋਹਰਾ, ਉਹ ਇਸਤਰੀ ਆਪ ਜੁੱਤੀਆਂ ਮਾਰਨ ਵਿੱਚ ਰੁੱਝ ਗਈ ਅਤੇ ਉਸ ਕੇਵਲ ਨੂੰ ਕੋਈ ਹੋਸ਼ ਨਾ ਰਹੀ।
ਹੂੰ
ਅਜਿਹਾ ਚਰਿੱਤਰ ਕਰਕੇ ਉਸਨੇ ਬੰਕੇ ਨੂੰ ਘਰੋਂ ਭਜਾ ਦਿੱਤਾ, ਹਨਾ।
ਹੂੰ
ਆਪਣੇ ਚਿੱਤ ਵਿੱਚ ਬਹੁਤ ਕ੍ਰੋਧ ਵਧਾ ਕੇ ਤਪੇ ਹੋਏ ਤਾਂਬੇ ਵਰਗੀਆਂ ਅੱਖਾਂ ਬਣਾ ਕੇ ਤੇ ਮੂੰਹ ਵੱਟ ਕੇ ਬਣੀਏ ਨੂੰ ਕਹਿੰਦੀ ਇਸਤਰੀ, ਕਹਿੰਦੀ ਕਬਿੱਤ ਜਿਹਦਾ ਲੂਣ ਖਾਈਏ ਉਹਨੂੰ ਕਦੇ ਵੀ ਛੱਡ ਕੇ ਨਹੀਂ ਜਾਣਾ। ਆਹ ਹੁਣ ਕਥਾਕਾਰਾਂ ਵਾਲੀ ਹੋਣ ਲੱਗੀ ਆ। ਹਾਂ, ਹਨਾ। ਹਾਂ, ਕਹਿੰਦੀ ਜਿਹਦਾ ਲੂਣ ਖਾਈਏ ਉਹਨੂੰ ਕਦੇ ਵੀ ਛੱਡ ਕੇ ਨਹੀਂ ਜਾਣਾ ਚਾਹੀਦਾ। ਜਿਹਦਾ ਲੂਣ ਖਾਈਏ ਉਸ ਲਈ ਅੱਗੇ ਹੋ ਕੇ ਲੜਨਾ ਚਾਹੀਦਾ। ਜਿਹਦਾ ਲੂਣ ਖਾਈਏ ਉਹਨੂੰ ਕਦੇ ਵੀ ਧੋਖਾ ਨਹੀਂ ਦੇਣਾ ਚਾਹੀਦਾ। ਮੇਰੀ ਸੱਚੀ ਗੱਲ ਸੁਣ ਲਓ, ਇਸ ਲਈ ਉਸ ਲਈ ਸੱਚੀ ਮੁੱਚੀ ਲੜ ਮਰਨਾ ਚਾਹੀਦਾ। ਕਦੇ ਚੋਰੀ ਨਹੀਂ ਕਰਨੀ ਚਾਹੀਦੀ। ਮਾਲਕ ਜੋ ਆਪ ਦੇਵੇ ਉਹਨੂੰ ਵੀ ਵੰਡ ਕੇ ਖਾਣਾ ਚਾਹੀਦਾ। ਕਦੇ ਝੂਠੀ ਗੱਲ ਨਹੀਂ ਬਣਾਉਣੀ ਚਾਹੀਦੀ ਅਤੇ ਕੁਝ ਲੈਣ ਲਈ ਰੁਚਿਤ ਨਹੀਂ ਹੋਣਾ ਚਾਹੀਦਾ। ਕਦੇ ਕ੍ਰੋਧ ਨਹੀਂ ਵਧਾਉਣਾ ਚਾਹੀਦਾ। ਜੋ ਜੇ ਮਾਲਕ ਮਾੜਾ ਚੰਗਾ ਕਹੇ ਤਾਂ ਉਹਨੂੰ ਵੀ ਮੰਨ ਲੈਣਾ ਚਾਹੀਦਾ। ਹੇ ਪਤੀ ਦੇਵ, ਮੇਰੀ ਗੱਲ ਸਮਝ ਕੇ ਇਸ ਤਰ੍ਹਾਂ ਨਾਲ ਨੌਕਰੀ ਕਰਨੀ ਚਾਹੀਦੀ ਆ।
ਹੂੰ
ਦੋਹਰਾ, ਬਣੀਏ ਨੇ ਜੁੱਤੀਆਂ ਖਾ ਕੇ ਸਿੱਖਿਆ ਨੂੰ ਮਨ ਵਿੱਚ ਧਾਰਨ ਕਰ ਲਿਆ ਤੇ ਇਹ ਕਹਿ ਕੇ ਇਸਤਰੀ ਸਿਆਣੀ ਹੈ, ਘਰੋਂ ਚਲਾ ਗਿਆ ਤੇ ਭੇਦ ਨੂੰ ਨਾ ਸਮਝਿਆ।
ਹੂੰ
ਇੱਥੇ ਸ਼੍ਰੀ ਚਰਿੱਤਰੋਪਾਖਿਆਨ Tria Charitar ਦੇ ਮੰਤਰੀ ਭੂਪ ਸੰਵਾਦ ਦੇ ਤਿਹੱਤਰਵੇਂ ਚਰਿੱਤਰ ਦੀ ਸਮਾਪਤੀ ਸਭ ਸ਼ੁਭ ਹੈ।
ਬਣੀਆ ਟਕਸਾਲੀ ਹੋਊ ਫਿਰ ਤਾਂ।
ਮੈਂ ਕਹਿੰਦਾ ਜੀ ਇੱਕ ਤਾਂ ਗੱਲ ਇਹ ਆ ਕਿ ਜਦੋਂ ਤੁਸੀਂ ਘਰ ਜਾਮੋ, ਜੇ ਜਾਂਦੇ ਤੇ ਤੀਵੀਂ ਜੁੱਤੀ ਚੱਕ ਕੇ ਲੱਗ ਪਵੇ ਕੁੱਟਣ ਤੁਹਾਨੂੰ, ਤੇ ਸਮਝ ਲਿਓ ਕਿ ਕੋਈ ਘਰ ਆਇਆ ਹੈ, ਬੰਕਾ ਘਰ ਆ।
ਹੂੰ ਹਾਂ ਬੰਕਾ, ਹਾਂ ਬਸ ਬਸ।
ਹਾਂ, ਬੰਕਾ ਘਰ ਆ, ਹਨਾ।
ਹੂੰ
ਤੇ ਬਾਕੀ ਆਹ ਦੇਖ ਲਓ ਹੁਣ ਇਹ ਜਿਹੜੀ ਸਿੱਖਿਆ ਦਿੱਤੀ ਨਾ ਪਤਨੀ ਨੇ, ਮੈਂ ਕਹਿੰਦਾ ਵੀ ਕਿਸੇ ਕਥਾਕਾਰ ਦੇ ਇੱਕ ਪ੍ਰੋਗਰਾਮ ਵਿੱਚੋਂ ਇੰਨੀ ਲੱਭ ਕੇ ਦਿਖਾ ਦਿਓ।
ਹੂੰ ਹੂੰ
ਸੁਣੋ ਵੀ ਜਿਹਦਾ ਲੂਣ ਖਾਈਏ ਉਹਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ, ਪਹਿਲੀ ਗੱਲ।
ਹੂੰ
ਜਿਹਦਾ ਲੂਣ ਖਾਈਏ ਉਹਦੇ ਲਈ ਅੱਗੇ ਹੋ ਕੇ ਲੜਨਾ ਚਾਹੀਦਾ, ਦੂਜੀ।
ਹੂੰ
ਫਿਰ ਉਹਨੂੰ ਕਦੇ ਧੋਖਾ ਨਹੀਂ ਦੇਣਾ ਚਾਹੀਦਾ, ਤਿੰਨ।
ਹੂੰ
ਫਿਰ ਉਹ ਕਹਿੰਦੀ ਵੀ ਉਹਦੇ ਲਈ ਸੱਚੀ ਮੁੱਚੀ ਲੜ ਮਰਨਾ ਚਾਹੀਦਾ।
ਹੂੰ
ਫਿਰ ਕਹਿੰਦੀ ਕਦੇ ਚੋਰੀ ਨਹੀਂ ਕਰਨੀ ਚਾਹੀਦੀ, ਮਾਲਕ ਜੋ ਆਪ ਦੇਵੇ ਉਹਨੂੰ ਵੀ ਵੰਡ ਕੇ ਖਾਣਾ ਚਾਹੀਦਾ, ਕਦੇ ਝੂਠੀ ਗੱਲ ਨਹੀਂ ਬਣਾਉਣੀ ਚਾਹੀਦੀ, ਠੀਕ ਹੈ, ਅਤੇ ਕੁਝ ਲੈਣ ਲਈ ਰੁਚਿਤ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਕਦੇ ਕ੍ਰੋਧ ਨਹੀਂ ਵਧਾਉਣਾ ਚਾਹੀਦਾ ਹਨਾ, ਮਾੜਾ ਚੰਗਾ ਕਹੇ ਤਾਂ ਉਹਨੂੰ ਵੀ ਮੰਨ ਲੈਣਾ ਚਾਹੀਦਾ ਆ।
ਹੂੰ ਹੂੰ ਜੀ ਜੀ ਜੀ।
ਨੌ ਗੱਲਾਂ, ਨੌ ਸਿੱਖਿਆਵਾਂ ਪਤਨੀ ਨੇ ਦਿੱਤੀਆਂ, ਜਿਹੜੀ ਪਤਨੀ ਆਉਂਦੇ ਨੂੰ ਘਰ ਦੇ ਘਰ ਵਾਲੇ ਦੇ ਆਏ ਤੇ ਬੰਕੇ ਨਾਲ ਬੈਠੀ ਸੀ।
ਇੱਕ ਗੱਲ ਹੋਰ ਵੀ ਦੇਖਣ ਵਾਲੀ ਇਹਦੇ 'ਚ ਵੀ ਪਤਨੀ ਨੂੰ ਗਿਆਨ ਕਿੰਨਾ ਹੈ।
ਹੂੰ
ਜਿਹੜੇ ਕਹਿੰਦੇ ਨਾ ਵੀ ਇਕੱਲਾ ਗਿਆਨ,
ਉਹ ਤਾਂ ਉਹ ਤਾਂ ਜਿੱਦਾਂ ਤਿੰਨ ਸਾਲ ਦਾ ਕੋਰਸ ਕਰਕੇ ਆਈ ਹੁੰਦੀ।
ਜਿਹੜੇ ਕਹਿੰਦੇ ਵੀ ਗਿਆਨ ਨਹੀਂ ਗਾ ਤਾਂ ਲੋਕੀ ਗਲਤ ਗੱਲ ਕਰਦੇ ਆ, ਹਾਂ ਫਿਰ ਹਟ ਜਾਣਗੇ।
ਹਾਂ, ਵੀ ਜਦੋਂ ਗਿਆਨ ਆ ਗਿਆ ਹੂੰ ਹਟ ਜਾਣਗੇ।
ਉਹ ਤੁਸੀਂ ਦੇਖ ਲਓ ਪਤਨੀ ਨੂੰ ਕਿੰਨਾ ਗਿਆਨ ਹੈ, ਇੰਨੇ ਗਿਆਨ ਦੇ ਬਾਵਜੂਦ ਵੀ ਏਦਾਂ ਉਹ ਬੰਕ ਨਾਲੇ ਮਤਲਬ ਜਿਹੜੀ ਕਮਜ਼ੋਰੀ ਆ ਉਹਦੀ, ਉਹ ਤੋਂ ਆਪਣਾ ਛੁਟਕਾਰਾ ਨਹੀਂ ਕਰ ਪਾ ਰਹੀ ਗੀ ਉਹ।
ਹੂੰ ਬੰਕੇ ਨਾ ਬੰਕੇ ਨਾ ਬਹਿਣੀ ਉੱਠਣੀ ਆ ਉਹਦੀ। ਨਾ ਜੀ ਨਾ।
ਗਿਆਨ ਨਹੀਂ ਉਹਦਾ ਕਮਜ਼ੋਰੀ, ਜਿਹੜੀ ਉਹਦੀ ਵਿਭਚਾਰ ਕਰਨ ਦੀ ਕਮਜ਼ੋਰੀ ਹੈ ਪਰਾਏ ਮਰਦ ਦੇ ਨਾਲ, ਉਹ ਉਹ ਉਹਦੇ ਗਿਆਨ ਨੇ ਨਹੀਂ ਛੁਟਕਾ ਛਡਾ ਦੇਣੀ ਗੀ।
ਹੂੰ ਜਾਂ ਨਾ ਜੀ ਨਾ।
ਉਹ ਜਿਹੜੀ ਸਾਰੀਆਂ ਚੀਜ਼ਾਂ ਜਿਹੜੀਆਂ ਸਮਝਣ ਵਾਲੀਆਂ। ਬਾਕੀ ਜਿਹੜੇ ਟਕਸਾਲੀ ਕਈ ਵਾਰ ਇਦਾਂ ਹੁੰਦੇ ਆ, ਦੋ ਗੱਲਾਂ ਮੈਂ ਕਰਨੀਆਂ।
ਹੂੰ
ਇੱਕ ਤਾਂ ਮੈਂ ਜਿਹੜੀ ਮੈਂ ਗੱਲ ਕਰਦਾ ਸੀ ਵੀ ਜਿਹੜਾ ਉਹ ਬਣੀਆਂ ਟਕਸਾਲੀ ਹੋ ਸਕਦਾ ਬੁੱਧੀ ਵਜੋਂ, ਜਿਹੜਾ ਵੀ ਜਿਹੜਾ ਘਰੇ ਘਰ ਵਾਲੀ ਦੇ ਨਾਲ ਸੇਜ ਦੇ ਉੱਤੇ ਬੈਠੇ ਪਰਾਏ ਮਰਦ ਨੂੰ ਦੇਖ ਕੇ ਤੇ ਛਿੱਤਰ ਖਾ ਕੇ ਤੇ ਚੁੱਪ ਕਰਕੇ ਕਹਿੰਦਾ ਕਿ ਜਨਾਨੀ ਬੜੀ ਸਿਆਣੀ ਹੈ, ਵੀ ਮੁੜ ਜਾ ਮੈਂ ਕਰਕੇ, ਵੀ ਏਦਾਂ ਹੋਰ ਨਹੀਂ ਕੋਈ ਕੋਈ ਸਿਆਣਾ ਬੰਦਾ ਏਦਾਂ ਨਹੀਂ ਕਰ ਸਕਦਾ, ਉਹਨੂੰ ਪਤਾ ਹੀ ਹੈ ਵੀ ਪਖੰਡ ਕਰੀ ਜਾਂਦੀ ਹੈ ਇਹ।
ਹੂੰ ਹਾਂਜੀ। ਹੂੰ ਹੂੰ ਨਾ ਆਹ ਵੀ ਏਦਾਂ ਨਾਲੇ ਵੀ ਤੀਵੀਂ ਏਦਾਂ ਜੁੱਤੀਆਂ ਮਾਰਨ ਲੱਗ ਪਈ ਹੈ ਇੱਥੇ। ਹੁਣ ਉੱਥੇ ਬੰਦਾ ਕਹੇ ਵੀ ਹੁਣ ਸਤਨਾਮ ਕੌਰ ਵਰਗੀ ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਜਾਨ, ਅਗਲੀ ਮੋਹਰਿਓਂ ਉੱਤੇ ਸ਼ੁਕਰ ਹੋਇਆ ਕਿ ਇਦਾਂ ਨਹੀਂ ਕਹਿਤਾ ਹਨਾ ਉਹਨੇ, ਏਦਾਂ ਵੀ ਤੂੰ ਗਲਤ ਨਹੀਂ ਕਹਿ ਸਕਦਾ ਮੈਨੂੰ ਇਦਾਂ, ਠੀਕ ਹੈ।
ਹੂੰ ਯਾ ਯਾ ਹੂੰ ਤੇ ਜਿਹੜੀ ਦੂਜੀ ਗੱਲ ਹੈਗੀ ਆ ਉਹ ਇਹ ਹੈ ਵੀ ਇਹ ਟਕਸਾਲੀ ਆਮ ਤੌਰ ਤੇ ਇਹ ਗੱਲ ਕਰਦੇ ਆ ਵੀ ਇਹੋ ਜਿਹੀ ਜਿਹੜਾ ਨਾ ਪਹਿਰਾ ਜਿਹੜਾ ਹੈਗਾ, ਹੁਣ ਪਹਿਰਾ ਜਨਾਨੀ ਨੇ ਤਾਂ ਇਹ ਗੱਲਾਂ ਕਹੀਆਂ ਸਿਆਣੀਆਂ ਸਿਆਣੀਆਂ ਧਿਆਨ ਭਟਕਾਉਣ ਵਾਸਤੇ ਵੀ ਮਿਹਣੇ ਮੁਹਣੇ ਮਾਰ ਕੇ ਉਹਨੂੰ ਘਰੋਂ ਭਜਾ ਦਾਂ ਤਾਂ ਆਪਣਾ ਜਿਹੜਾ ਜਿਹੜਾ ਮੈਨੂੰ ਮਿਲਣ ਵਾਸਤੇ ਆਇਆ ਹੋਇਆ ਜਿਹੜੇ ਪਰਾਏ ਮਰਦ ਨਾਲ ਬੈਠੀ ਉਹਨੂੰ ਟਪਾ ਦਾਂ ਹੌਲੀ ਕਿਤੇ।
ਹੂੰ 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 ਜਾਂ ਘਰੋਂ ਪਜਾਮਾ ਜਾਂ ਪਤਾ ਨਾ ਲੱਗੇ ਉਹਦਾ।
ਹੁਣ ਉਹ ਗੱਲਾਂ ਤਾਂ ਕਰ ਰਹੀ ਹੈ।
ਜਾਂ
ਜੇ ਕੋਈ ਟਕਸਾਲੀ ਕਹਿੰਦਾ ਨਾ ਵੀ Tria Charitar ਦੇ ਵਿੱਚ ਸਿੱਖਿਆਵਾਂ ਬਹੁਤ ਆ, ਦੇਖੋ ਵੀ ਕਿੰਨੀਆਂ ਸਿੱਖਿਆਵਾਂ, ਪਰਾਇਆ ਨੂਨ ਖਾ ਕੇ ਹਰਾਮ ਨਹੀਂ ਕਰਨਾ, ਫਲਾਨਾ ਢੀਂਗੜਾ ਝੀਂਕੜਾ, ਇਹ ਇਦਾਂ ਹੀ ਕਰਦੇ ਜਦੋਂ ਉਹ ਜਿਹੜਾ ਇੱਕੀ ਬਾਈ ਤੇਈ ਨੰਬਰ ਚਰਿੱਤਰ ਹੈ ਗੁਰੂ ਗੋਬਿੰਦ Singh ਨਾਲ ਜੋੜਿਆ ਜਾਂਦਾ ਜਦੋਂ।
ਆਹ ਜਾਂ ਹਾਂਜੀ।
ਹੁਣ ਉਹ ਕਹਾਣੀ ਕੋਈ ਹੈ ਉਹਦੇ ਵਿੱਚ ਜਿਹੜੀ ਨਿਜ ਨਾਰੀ ਕੇ ਸੰਗ ਰਹਿਓ ਤੂੰ ਨਿਤ ਬੜਈਓ ਵਾਲੀ ਜਿਹੜੀ ਗੱਲ ਹੈਗੀ ਆ, ਉਹ ਕਹਾਣੀ ਦੇ ਵਿੱਚ ਫਿੱਟ ਕੀਤੀ ਹੋਈ ਆ ਇਦਾਂ ਹੀ ਸਿੱਖਿਆ।
ਜਾਂ ਏਦਾਂ ਹੀ ਏਦਾਂ ਹੀ ਆ।
ਉਹਨੂੰ ਕਹਿੰਦੇ ਦੇਖੋ ਕਿੱਡੀ ਵੱਡੀ ਸਿੱਖਿਆ ਦਿੱਤੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਗੋਬਿੰਦ Singh ਨੂੰ।
ਹੂੰ
ਇਹੋ ਜਿਹੀਆਂ ਗੱਲਾਂ ਨੂੰ ਜਦੋਂ ਤੁਸੀਂ ਪੜ੍ਹੋਗੇ ਨਾ ਧਿਆਨ ਨਾਲ, ਤੁਹਾਨੂੰ ਪਤਾ ਲੱਗ ਜਾਣਾ ਵੀ ਸਿੱਖਿਆਵਾਂ ਨਹੀਂ ਗੀਆਂ ਉਹ, ਉਹ ਇੱਕ ਪਾਰਟ ਆਫ ਦਾ ਜਿਹੜਾ ਚਰਿੱਤਰ ਆ ਉਹ, ਬਸ ਉਹ ਚਰਿੱਤਰ ਦਾ ਇੱਕ ਹਿੱਸਾ ਆ ਉਹ।
ਹਾਂਜੀ। ਜਾਂ ਜਾਂ ਹਿੱਸਾ ਆ।
ਜੇ ਕੋਈ ਬੰਦਾ ਉਹ ਇੱਕ ਹਿੱਸੇ ਨੂੰ ਕਵੇ ਵੀ ਇਸ ਹਿੱਸੇ ਚੋਂ ਸਿੱਖਿਆ ਮਿਲਦੀ ਹੈ ਇਸ ਕਰਕੇ ਚਰਿੱਤਰ ਵੀ ਮੰਨਣਾ ਮੈਂ, ਉਹਦੇ ਨਾਲ ਫਿਰ ਉਹ ਤਾਂ ਫਿਰ ਸਮਝ ਲਓ ਦੂਜਾ ਬਣੀਆ ਹੀ ਹੋਊਗਾ ਫਿਰ ਉਹ ਤਾਂ ਏਦਾਂ ਫਿਰ ਸਿਆਣਾ ਬੰਦਾ ਤਾਂ ਨਹੀਂ ਹੋ ਸਕਦਾ ਕੋਈ ਬੰਦਾ ਜਿਹੜਾ ਏਦਾਂ ਮੰਨ ਜੇ ਉਹ।
ਹੂੰ ਬਣ।